ਰੂਕ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਨੂਰਮੁਹਿਲ ਸ਼ਹਿਰ ਵਿੱਚ ਬੀਜੇਪੀ ਦੇ ਲੋਕ ਸਭਾ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਦੀ ਆਦਮ ਮੌਕੇ ਵੱਡੀ ਪੱਦਰ ਉੱਤੇ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਪੱਤਰਕਾਰਾਂ ਨਾਲ ਗਲਬਾਤ ਕਰਦਿਆਂ ਹੋਇਆਂ ਕਿਸਾਨ ਆਗੂ ਬੂਟਾ ਸਿੰਘ ਤਲਵੜ ਨੇ ਕਿਹਾ ਕਿ ਬੀਜੇਪੀ ਦੇ ਕਿਸੇ ਵੀ ਆਗੂ ਨੂੰ ਪਿੰਡਾਂ ਵਿੱਚ ਨਹੀਂ ਵੜਨ ਦਿੱਤਾ ਜਾਵੇਗਾ ਹੁਣ ਦਸਿਆ ਕੇ ਨੂਰਬਹਿਲ ਵਿੱਚ ਤਾਂ ਵਿਰੋਧ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਹੈ ਜੇਕਰ ਇਹ ਆਗੂ ਪਿੰਡਾਂ ਵਿੱਚ ਆਉਣਗੇ ਤਾਂ ਇਹਨਾਂ ਕਿਸਾਨ ਵਿਰੋਧੀ ਪਾਰਟੀਆਂ ਦੇ ਆਗੂਆਂ ਨਾਲ ਉਹੀ ਸਲੂਕ ਕੀਤਾ ਜਾਵੇਗਾ ਜਿਹੜਾ ਇਹਨਾਂ ਦੇ ਸ਼ਾਰਿਆਂ ਤੇ ਸਾਡੇ ਨੌਜਵਾਨਾਂ ਨਾਲ ਸ਼ੰਭੂ ਬਾਰਡਰ ਉੱਤੇ ਕੀਤਾ ਗਿਆ ਸੀ ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਕਿਸਾਨ ਜਥੇਬੰਦੀਆਂ ਵੱਲੋਂ ਲਗਾਤਾਰ ਭਾਜਪਾ ਦੇ ਉਮੀਦਵਾਰ ਦਾ ਵਿਰੋਧ ਕੀਤਾ ਜਾ ਰਿਹਾ ਹੈ ਤੇ ਜਿੱਥੇ ਵੀ ਭਾਜਪਾ ਦੀ ਮੀਟਿੰਗ ਰੱਖੀ ਜਾ ਰਹੀ ਹੈ ਉਸ ਥਾਂ ਉੱਤੇ ਭਾਜਪਾ ਦੇ ਵਰਕਰਾਂ ਨਾਲੋਂ ਕਿਸਾਨ ਜਥੇਬੰਦੀਆਂ ਦਾ ਇਕੱਠ ਵੱਡਾ ਕੀਤਾ ਜਾਂਦਾ ਹੈ ਅਤੇ ਜਿੰਦਾਬਾਦ ਮੁਰਦਾਬਾਦ ਦੇ ਨਾਅਰੇ ਦੇ ਕੇ ਤੱਕ ਸੁਣਾਈ ਦਿਨ ਮੈਂ ਬੋਟਾ ਸਿੰਘ ਤਲਵੰਡ ਬਲਕ ਪ੍ਰਧਾਨ ਨੂਰਮਲ ਭਾਰਤੀ ਕਿਸਾਨ ਯੂਨੀਅਨ ਕਰਦਿਆਂ ਅੱਜ ਅਸੀਂ ਨੂਰਮਲ ਇੱਥੇ ਇਕੱਠੇ ਹੋਏ ਹਾਂ ਕਿਉਂਕਿ ਅੱਜ ਸਾਨੂੰ ਇੱਥੇ ਪਤਾ ਲੱਗਾ ਵੀ ਜੋ ਭਾਜਪਾ ਦਾ ਉਮੀਦਵਾਰਾ ਸ਼ਸ਼ੀਲ ਕੁਮਾਰ ਰਿੰਕੂ ਉਹ ਅੱਜ ਨੂਰਮਲ ਵਿਖੇ ਆ ਰਿਹਾ ਆ ਸੋ ਇਸ ਕਰਕੇ ਅਸੀਂ ਬਹੁਤ ਹੀ ਥੋੜੇ ਸਮੇਂ ਦੇ ਵਿੱਚ ਅੱਜ ਇੱਥੇ ਇਕੱਠੇ ਹੋਏ ਹਾਂ ਫੇਰ ਵੀ ਸਾਡੇ ਇਕੱਠ ਬਹੁਤ ਜ਼ਿਆਦਾ ਆ ਸਾਡੀਆਂ ਜਿਹੜੀਆਂ ਮੇਨ ਮੰਗਾਂ ਆ ਉਹ ਮੰਗਾਂ ਦਾ ਅਸੀਂ ਆਪਣਾ ਜਵਾਬ ਮੰਗਦੇ ਆ ਸਾਨੂੰ ਕਦੇ ਗੁੰਡੇ ਕਹਿ ਕੇ ਕਦੇ ਕਹਿ ਕੇ ਵੀ ਇਹ ਦੂਜੀ ਪਾਰਟੀ ਦੇ ਬੰਦੇ ਆ ਸਾਡੇ ਤੇ ਕਈ ਤਰ੍ਹਾਂ ਦੇ ਇਲਜ਼ਾਮ ਲਾਏ ਜਾਂਦੇ ਆ ਅਸੀਂ ਇਹਨਾਂ ਨੂੰ ਦੱਸਣਾ ਚਾਹੁੰਦੇ ਆ ਵੀ ਅਸੀਂ ਨਾ ਕਿਸੇ ਪਾਰਟੀ ਦੇ ਖਰੀਦੇ ਹੋਏ ਬੰਦੇ ਆ ਨਾ ਅਸੀਂ ਗੁੰਡਿਆਂ ਅਸੀਂ ਕਿਸਾਨ ਆ ਜਿਹੜੇ ਅਸਲੀ ਪੰਜਾਬ ਦੇ ਕਿਸਾਨ ਅਸੀਂ ਉਹ ਕਿਸਾਨ ਆ ਖੇਤੀਬਾੜੀ ਕਰਨ ਵਾਲੇ ਕਿਸਾਨ ਆ ਕਦੇ ਕਹਿੰਦੇ ਕਹਿੰਦੇ ਜਿਹੜੇ ਕਿਸਾਨ ਆ ਉਹ ਤਾਂ ਘਰਾਂ 'ਚ ਬੈਠੇ ਆ ਕੰਮ ਕਰਦੇ ਆ ਇਹ ਕਿਸਾਨ ਹੀ ਹੈਗੇ ਮੈਂ ਦੱਸਣਾ ਚਾਹੁੰਨਾ ਅਸੀਂ ਖੇਤੀਬਾੜੀ ਕਰਦੇ ਆ ਮੇਰੀ ਕਣਕ ਇਸ ਟਾਈਮ ਮੰਡੀ ਚ ਪਈ ਆ ਮੈਂ ਫੇਰ ਵੀ ਇਸ ਟਾਈਮ ਵਿਰੋਧ ਕਰਨ ਆਇਆ ਤੇ ਅਸੀਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦੇ ਆ ਵੀ ਜਦੋਂ ਅਸੀਂ ਦਿੱਲੀ ਜਾ ਰਹੇ ਸੀ ਸਾਡੇ ਰਸਤੇ ਦੇ ਵਿੱਚ ਬੈਰੀਗੱਡਾ ਕਰ-ਕਰ ਕੇ ਰਸਤੇ 'ਚ ਕਿਲ ਕਿਉਂ ਲਾਏ ਗਏ ਆ ਗਿਆ ਤੇ ਸਾਡੇ ਰਸਤੇ ਦੇ ਵਿੱਚ ਕਿਲ ਕਿਉਂ ਲਾਏ ਗਏ ਤੇ ਜੋ ਸਾਡਾ ਸੀ 2 50% ਫਾਰਮੂਲਾ ਲਾਗੂ ਕਿਉਂ ਨਹੀਂ ਕੀਤਾ ਗਿਆ ਜੋ ਅਜੇ ਟੈਨੀ ਮਿਸ਼ਰਾ ਆ ਉਹਨੂੰ ਹਜੇ ਤੱਕ ਸਸਪੈਂਡ ਕਿਉਂ ਨਹੀਂ ਕੀਤਾ ਗਿਆ ਕਿਉਂਕਿ ਜਿਵੇਂ ਤੁਹਾਨੂੰ ਵੀ ਪਤਾ ਲਖੀਮਪੁਰ ਖੀਰੀ ਦੇ ਵਿੱਚ ਸਾਡੇ 4 ਕਿਸਾਨਾਂ ਨੂੰ ਅਤੇ ਇੱਕ ਇੱਕ ਪੱਤਰਕਾਰ ਵੀਰਾਂ ਨੂੰ ਉੱਥੇ ਸ਼ਹੀਦ ਕਰ ਦਿੱਤਾ ਗਿਆ ਸੀ ਅਜੇ ਮਿਸ਼ਰਾ ਟੈਨੀ ਦੇ ਲੜਕੇ ਵੱਲੋਂ ਨਾ ਤਾਂ ਉਹਨੂੰ ਕੋਈ ਸਜ਼ਾ ਹੋਈਆ ਤੇ ਨਾ ਉਹਦੇ ਪਿਤਾ ਨੂੰ ਉੱਥੋਂ ਬਰਖਾਸਤ ਕੀਤਾ ਗਿਆ ਉਹਦੇ ਉੱਦੇ ਤੋਂ ਸਾਮਾ ਕਿ ਉਹਨਾਂ ਨੂੰ ਜੈਡ ਪਲੱਸ ਸਕਿਉਰਿਟੀ ਦਿੱਤੀ ਗਈ ਆ ਤੇ ਉਹਨਾਂ ਨੂੰ ਨਮੀਆਂ-ਨਮੀਆਂ ਜ਼ਗੀਰਾਂ ਦਿੱਤੀਆਂ ਆ ਅਸੀਂ ਪੁੱਛਣਾ ਚਾਹੁੰਦੇ ਆ ਕਿ ਵੀ ਕੀ ਗੱਲ ਅਸੀਂ ਬੰਦੇ ਨੇ ਹੈਗੇ ਅਸੀਂ ਸਰਵ ਕੁੱਟਖਾਨ ਨੂੰ ਰੱਖਿਓ ਆ ਜਾਂ ਮਾਰਨ ਨੂੰ ਰੱਖਿਓ ਆ ਕਦੇ મોદી ਕਹਿੰਦਾ ਜੀ ਇਹ ਅੰਦੋਲਨਕਾਰੀ ਆ ਕਦੇ ਅੰਦੋਲਨਜੀ ਵੀ ਕਦੇ ਕੁਛ ਅਸੀਂ ਦੱਸਣਾ ਚਾਹੁੰਦੇ ਆ ਵੀ ਅਸੀਂ ਪੰਜਾਬ ਦੇ ਕਿਸਾਨ ਆ ਸਾਡਾ ਅਧਿਕਾਰ ਆ ਸਵਾਲ ਪੁੱਛਣਾ ਜਿਹੜੇ ਸਾਡੇ ਨਾਲ ਕਿਸਾਨਾਂ ਦੇ ਨਾਲ મોદી ਸਰਕਾਰ ਨੇ ਬਹੁਤ سارے ਵਾਅਦੇ ਕੀਤੇ ਸੀ ਉਹ ਅੱਜ ਤੱਕ ਕੋਈ ਪੂਰਾ ਨਹੀਂ ਹੋਇਆ ਜਿਹੜਾ ਕਿ ਇਹ ਰਿੰਕੂ ਆਸੀਂ ਪੁੱਛਣਾ ਚਾਹੁੰਨੇ ਆ ਪਹਿਲਾਂ ਇਹ ਕਾਂਗਰਸ ਦੇ ਵਿੱਚ ਸੀ ਤੇ ਹੁਣ ਇਹ ਆਮ ਆਦਮੀ ਪੜ ਚਲੇ ਗਿਆ ਪਿਛਲੇ ਐਮਪੀ ਦੀਆਂ ਚੋਣਾਂ ਦੇ ਵਿੱਚ ਜਦੋਂ ਸਾਡੇ ਸੰਤੂਖ ਸਿੰਘ ਚੌਂਦਰੀ ਦੀ ਮੌਤ ਹੋਈ ਸੀ ਉਸ ਤੋਂ ਬਾਅਦ ਰਿੰਕੂ ਨੇ ਕਾਂਗਰਸ ਪਾਰਟੀ ਦਾ ਪੱਲਾ ਛੱਡ ਕੇ ਤਾਂ ਉਸ ਟਾਈਮ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਉਸ ਟਾਈਮ ਲੋਕਾਂ ਨੇ ਸੋਚਿਆ ਕਿ ਜੇ ਅਸੀਂ ਇਹਨੂੰ ਜਿਤਾਵਾਂਗੇ ਤਾਂ ਸਾਡੀ ਜਿਹੜੀ ਆਵਾਜ਼ ਹੈ ਉਹ ਸੈਂਟਰ ਤੱਕ ਪਹੁੰਚੇਗੀ ਤੇ ਹੋਇਆ ਵੀ ਇਸ ਤਰ੍ਹਾਂ ਲੋਕਾਂ ਨੇ ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨੂੰ ਜਤਾਇਆ ਤੇ ਇਹਨੂੰ ਸੱਤਾ ਚ ਲੈ ਆਂਦਾ ਫਿਰ ਇਹਨੇ ਕੀ ਕੀਤਾ ਆ ਥੋੜੇ ਟਾਈਮ ਬਾਅਦ ਹੁਣ ਜਦੋਂ ਦੁਬਾਰਾ ਫੇਰ ਚੋਣਾਂ ਆਈਆਂ ਤਾਂ ਇਹਨੇ ਆਪਣਾ ਜਿਹੜਾ ਪੱਲਾ ਆ ਉਹ ਬੀਜੇਪੀ ਦਾ ਪੱਲਾ ਫੜ ਲਿਆ ਇਥੋਂ ਪਤਾ ਲੱਗਦਾ ਵੀ ਚਾਹੇ ਕੋਈ ਵੀ ਸਰਕਾਰ ਆ ਕੋਈ ਵੀ ਉਮੀਦਵਾਰ ਆ ਉਹ ਕੋਈ ਵੀ ਦੁੱਧਾ ਤੁਲਿਆ ਨਹੀਂ ਹੈਗਾ ਸਾਰੇ ਥੁੱਕ ਕੇ ਚੱਟਣੇ ਵਾਲੇ ਆ ਇਹ ਥੁੱਕ ਕੇ ਚੱਟਣ ਵਾਲੇ ਇਸ ਕਰਕੇ ਆ ਵੀ ਕਦੇ ਕਿਸੇ ਪਾਰਟੀ ਦਾ ਪੱਲਾ ਫੜ ਲੈਂਦੇ ਆ ਜੇ ਇਹਨਾਂ ਨੂੰ ਉਸ ਪਾਰਟੀ 'ਚ ਨਹੀਂ ਟਿਕਟ ਮਿਲਦੀ ਇਹ ਦੂਜੀ 'ਚ ਚਲ ਜਾਂਦੇ ਆ ਦੂਜੀ 'ਚ ਨਹੀਂ ਪਾਰਟੀ 'ਚ ਟਿਕਟ ਮਿਲਦੀ ਤਾਂ ਤੀਜੀ ਪਾਰਟੀ 'ਚ ਟਿਕਟ ਮਿਲ ਜਾਂਦੀ ਆ ਇਹ ਸਾਨੂੰ ਕਹਿੰਦੇ ਹਨ ਦੋਲਣਕਾਰੀ ਜਾਂ ਗੁੰਡੇ ਕਹਿੰਦੇ ਅਸਲੀ ਗੁੰਡੇ ਇਹ ਆ ਤੁਸੀਂ ਦੇਖੋਗੇ ਕਦੇ ਇਹ ਸਾਡੇ ਵਿਰੁੱਧ ਨਾਰੇ ਲਾਉਂਦੇ ਆ ਕਦੇ ਕਹਿੰਦੇ ਜੇ ਤੁਹਾਡੀ ਮਨਜੀ ਠੋਕਣੀ ਆ ਕਦੇ ਕੋਸ਼ ਆ ਥੋੜੇ ਟਾਈਮ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀਗੀ ਵੀ ਉਹ ਕਹਿੰਦੇ ਸੀਗੇ ਵੀ ਤੁਹਾਡੀ ਮਨਜੀ ਠੋਕਣੀ ਆ ਅਸੀਂ ਦੱਸਣਾ ਚਾਹੁੰਦੇ ਆ ਵੀ ਅਸੀਂ ਕਿਸਾਨ ਆ ਮੰਜੀ-ਮੁੰਜੀ ਕਿਸੇ ਤੋਂ ਵੱਲੋਂ ਠੋਕੀ ਨਹੀਂ ਜਾਣੀ ਹੈਗੀ ਤੇ ਇਸ ਕਰਕੇ ਅਸੀਂ ਇਹਨਾਂ ਨੂੰ ਵਾਰਨਿੰਗ ਕਰਨਾ ਚਾਹੁੰਦੇ ਆ ਕਿ ਸਾਡੀਆਂ ਜਿਹੜੀਆਂ ਮੰਗਾਂ ਆ ਉਹ ਮੰਨੀਆਂ ਜਾਣ ਤੇ ਸਾਡੇ ਸਵਾਲਾਂ ਦੇ ਜਵਾਬ ਦਿੱਤੇ ਜਾਣ ਕਿ ਜਿਹੜੇ ਸਾਡੇ ਕਿਸਾਨ ਸ਼ਹੀਦ ਹੋਏ ਆ ਉਹਨਾਂ ਨੂੰ ਹਜੇ ਤੱਕ ਮੁਆਵਜ਼ਾ ਕਿਉਂ ਨਹੀਂ ਮਿਲਿਆ ਜਿਹੜੇ 750 ਤੋਂ ਵੱਧ ਕਿਸਾਨ ਸ਼ਹੀਦ ਹੋਏ ਸੀ ਉਹਨਾਂ ਨੂੰ ਨਾ ਕੋਈ ਮੁਆਵਜ਼ਾ ਮਿਲਿਆ ਨਾ ਸਰਕਾਰੀ ਨੌਕਰੀ ਮਿਲੀ ਆ ਤੇ ਨਾ ਤਾਂ ਜਿੰਨੀ